ਇੱਥੇ ਆਏ ਸੀ ਤੇ ਇੱਥੇ ਨਾ ਖੂਹ ਤੋਂ ਨਾ ਜਦੋਂ ਇੱਥੇ ਬਹੁਤ ਬਿਮਾਰੀ ਫੈਲ ਗਈ ਸੀ ਤੇ ਇੱਥੇ ਨਾ ਜਿਹੜਾ ਗਰੀਬਾਂ ਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾਂਦਾ ਇੱਥੇ। ਤੇ ਜਿਹੜੀ ਐਮ ਆਰ ਆਈ ਹੁੰਦੀ ਆ ਉਹ ਪੰਜਾਹ ਰੁਪਏ ਦੀ ਹੈ ਭਾਜੀ। ਬਾਕੀ ਬਾਈ ਬਹੁਤ ਸਸਤੀ ਮਾਰਕੀਟ ਹੈ, ਦੇਖਣ 'ਚ ਬਹੁਤ ਵਧੀਆ ਲੱਗੀ ਹੈ। ਆਇਨ ਵੀ ਗਾਹਕ ਦੇਖ ਕੇ ਅਲੱਗ ਰੇਟ ਬੋਲਦੇ ਆ, ਜੋ ਸਹੀ ਆ ਤਾਂ ਸਹੀ ਆ। ਆ ਜੁਐਲਰੀ ਜੀ ਵੀ ਹੈਗੀ ਇੱਥੇ, ਆਹ ਜੇ ਲੈਣੀ ਆ। ਮੈਂ ਪਹੁੰਚਿਆ ਹਾਂ ਜੀ ਦਿੱਲੀ। ਕਦੇ ਨਾ ਕਦੇ ਤਾਂ ਤੁਸੀਂ ਇੱਥੇ ਵੀਜ਼ਾ ਲਾਉਣ ਆਉਣਾ ਹੀ ਹੈ। ਇਹ ਹੈਗਾ V F S Global Delhi ਤੇ ਸ਼ਿਵਾਜੀ ਸਟੇਡੀਅਮ ਹੈ ਜਿਹੜਾ ਮੈਟਰੋ ਸਟੇਸ਼ਨ ਪੈਂਦਾ ਇੱਥੇ। ਇਸ ਦੇ ਨਾਲ ਹੀ ਨਾ ਗੁਰਦੁਆਰਾ ਬੰਗਲਾ ਸਾਹਿਬ ਹੈ ਤੇ ਤੁਸੀਂ ਉਸ ਸਥਾਨ ਦੇ ਵੀ ਜ਼ਰੂਰ ਦਰਸ਼ਨ ਕਰਕੇ ਜਾਇਓ। ਤੇ ਇਸ ਵੀਡੀਓ 'ਚ ਤੁਹਾਨੂੰ ਅੱਜ ਦਿੱਲੀ ਵੀ ਘੁਮਾਵਾਂਗੇ ਤੇ ਗੁਰਦੁਆਰਾ ਬੰਗਲਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਆਪਣੇ ਇੱਕ ਦੋ ਦੋਸਤਾਂ ਨੂੰ ਬੁਲਾਵਾਂਗੇ ਤੇ ਵੀਡੀਓ ਤੁਸੀਂ ਐਂਡ ਤੱਕ ਦੇਖਿਓ ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਰੋ ਨੇ ਮਿਲਿਆ you U S the citizen ਹੈ ਤੇ ਹੁਣ ਕਦੇ ਕਦੇ ਜਾਂਦੇ ਹੁੰਦੇ, ਹੁਣ ਤਾਂ ਇੱਧਰ ਇੰਡੀਆ ਹੀ ਰਹਿੰਦੇ ਆ। ਹੋਰ ਠੀਕ ਠਾਕ ਵੀਰੇ ਯਾਰ?
ਹਾਂਜੀ ਵੀਰੇ, ਵਧੀਆ, ਠੀਕ ਠਾਕ ਜੀ।
ਚਲੋ ਮੈਂ ਵੀ ਹੁਣ ਮਿਲਿਆ ਫਿਰ। ਤੇ ਹੁਣ ਚੱਲਿਆ ਮੈਂ ਆਪਣੇ ਦੋਸਤ ਕੋਲ। ਇੱਥੇ ਬਹੁਤ ਟਾਈਮ ਪਹਿਲਾਂ ਦਾ, ਘੱਟੋ ਘੱਟ ਵੀ ਤਿੰਨ ਚਾਰ ਸਾਲ ਹੋ ਗਏ ਗੱਲ ਹੁੰਦੇ ਨੂੰ, ਅੱਜ ਪਹਿਲੀ ਵਾਰ ਮਿਲਣਾ ਉਹਨੂੰ ਤੇ ਮਿਲ ਕੇ ਗੱਲਬਾਤ ਕਰਦੇ ਆ। ਤੇ ਉਹਨੇ ਮੈਨੂੰ ਲੋਕੇਸ਼ਨ ਭੇਜਤੀ ਤੇ ਮੈਂ ਲਾ ਲਈ, ਪੰਜ ਚਾਰ ਮਿੰਟ ਲੱਗਣਗੇ ਪਹੁੰਚਣ ਉਹਦੇ ਕੋਲ। ਲੋਕਾਂ ਨੇ ਨਾ ਇੱਥੇ ਛੋਟੇ ਛੋਟੀਆਂ ਸਟਾਲਾਂ ਜਿਹੀ ਲਾਈਆਂ ਹੋਈਆਂ, ਪਿੱਛੇ ਇੱਕ ਬੰਦਾ ਸਮੋਸੇ ਵੇਚਦਾ ਤਾਂ ਇੱਥੇ ਆ ਗੁਟਕੇ ਵਾਲਾ, ਸਿਗਰਟ ਵਾਲਾ। ਉੱਧਰ ਨੂੰ ਜਾ ਰਿਹਾ ਮੈਂ ਹੁਣ, ਫੋਨ ਆ ਲਿਆ ਉਹਦਾ ਮੈਨੂੰ, ਮੈਂ ਕਿਹਾ ਆ ਗਿਆ ਬਸ ਦੋ ਤਿੰਨ ਮਿੰਟ ਰਹਿ ਗਏ ਹੋਰ। ਦਿੱਲੀ ਸ਼ਹਿਰ ਕੌਣ ਸਾ ਗਾਉਂ ਤੁਹਾਡਾ, ਕਿਹੜਾ ਕਿਹੜਾ ਪਿੰਡ ਹੈ?
ਅਸਰਪੁਰ।
ਅਸ਼ਰਪੁਰ। ਨਹੀਂ ਨਹੀਂ, ਉੱਥੇ ਪੰਜਾਬ ਦੇ ਵਿੱਚ ਅਸਰਪੁਰ, ਅਸਰਪੁਰ ਸਾਡੇ ਲਾਗੇ ਹੀ ਹੈ, ਤਿੰਨ ਚਾਰ ਕਿਲੋਮੀਟਰ ਪਰ ਹੈ।
ਹਾਂ, ਅਸਰਪੁਰ। ਅਸਰ
ਪਰ ਉਹ ਪੱਕੇ ਇੱਥੇ ਦਿੱਲੀ ਰਹਿੰਦੇ ਆ ਤੇ ਆਪਣੀਆਂ ਵੀਡੀਓ ਦੇਖਦੇ ਆ। ਚੱਲ ਚੱਲੀਏ ਕਿਧਰ ਦੇਖੀਏ ਕਿਹੜਾ ਹੁਣ ਕਿਹੜੇ ਮਾਲ ਆ ਗਏ ਆਪਾਂ? ਪੀਵੀਆਰ ਮਾਲ, PVR rangoli, PVR rangoli, PVR rangoli.
ये P V R Rivoli, Rivoli.
ਇਹ ਵੀ ਨਾਲੇ ਆ ਉੱਥੋਂ ਤੋਂ ਬੀਐਸਐਫ ਤੋਂ ਤਕਰੀਬਨ ਦੇਖ ਲਓ ਜਿੱਦਾਂ ਪਹਿਲਾਂ ਦਿਖਾਇਆ ਮੈਂ, ਤਿੰਨ ਚਾਰ ਮਿੰਟ ਦਾ ਰਸਤਾ ਸਾਰਾ ਉੱਥੋਂ ਤੋਂ। ਇੱਥੇ ਨਾ ਪਹਿਲਾਂ ਵੈਸੇ ਮੈਂ ਆ ਲਿਆ, ਇੱਥੇ ਮੈਂ ਇੱਥੇ ਆ ਲਿਆ, ਮੈਨੂੰ ਚੇਤੇ ਆ ਰਿਹਾ ਥੋੜਾ ਜਿਹਾ ਮੇਰੇ, ਇੱਕ ਵਾਰੀ ਆ ਲਿਆ ਮੈਂ ਇੱਥੇ। ਆਹ ਨਾ ਇੱਥੇ ਪ੍ਰਾਚੀਨ ਹਨੂੰਮਾਨ ਮੰਦਿਰ ਆ, ਬਹੁਤ ਪੁਰਾਣਾ ਮੰਦਿਰ ਹੈ, ਕਹਿੰਦੇ ਬੜੇ ਬੜੇ ਸੈਲੀਬ੍ਰਿਟੀ ਇੱਥੇ, ਬੜੇ ਬੜੇ ਬੰਦੇ ਬਹੁਤ ਆਉਂਦੇ ਇੱਥੇ ਇਹ ਮੰਦਿਰ ਵਿੱਚ। ਮੈਂ ਨਹੀਂ ਕਹਿ ਰਿਹਾ ਬਾਈ, ਜਿਹੜਾ ਮੇਰਾ ਦੋਸਤ ਆ ਮੇਰਾ ਉਹ ਕਹਿ ਰਿਹਾ ਮੈਨੂੰ। ਹੁਣੀ ਹੁਣੀ ਇੱਥੇ ਨਾ ਬਰਸਾਤ ਪੈ ਕੇ ਹਟੀ ਆ, ਸਫਾਈ ਕਰ ਰਹੇ ਆ। ਕਿੰਨਾ ਕੁ ਵੀ ਜ਼ਿਆਦਾ ਪੈ ਲਿਆ?
हाँ, सुबह सुबह।
ਅੱਛਾ, ਆਹ ਹੈ ਭਾਈ ਪੀਵੀਆਰ ਇੱਥੇ ਦਾ, ਪੀਵੀਆਰ ਰੰਗੋਲੀ।
हाँ, P V R Rivoli.
ਇੱਥੇ ਨਾ ਮੈਂ ਟੀ-ਸ਼ਰਟ ਵਗੈਰਾ ਦੇਖ ਰਿਹਾ, ਜਿਹੜੇ ਯੂਜ਼ ਹੋਏ ਕੱਪੜੇ ਬੜੇ ਵਧੀਆ ਪਏ ਆ ਇਹ ਤਾਂ ਵੈਸੇ। ਹਾਂ, ਯੂਜ਼ ਹੋਏ ਕੱਪੜੇ ਬਹੁਤ ਸੋਹਣੇ ਪ੍ਰੈਸ ਪ੍ਰੂਸ ਕਰਕੇ ਰੱਖੇ ਹੋਏ ਇਹਨਾਂ ਨੇ। ਲੈ ਵੀ ਚੱਲੇ ਹੁਣ ਅਸੀਂ ਪੇਂਡੂ ਗਲੂਚਾ ਬਲੂਚੀ ਰੈਸਟੋਰੈਂਟ ਐਂਡ ਬਾਰ, ਇੱਥੇ ਚੱਲਦੇ ਆ।
ਓਕੇ ਜੀ, welcome. ਬੜੇ ਬੜੇ ਮੁੱਛਾਂ ਵਾਲਾ ਖੜਾ ਬਾਹਰ। ਦਿੱਲੀ ਆ ਕੇ ਮੈਂ ਕੁਝ ਸ਼ਾਪਿੰਗ ਕਰੀਏ। ਬਾਰਾਂ ਰੁਮਾਲ ਤਿੰਨ ਸੌ ਦੇ ਬੜੀ ਗਣੀ, ਬਾਰਾਂ ਵੀ ਆ।
नहीं बताऊँ, हमारा देख लो।
ਜੇ ਬਾਰਾਂ ਨਾ ਹੋਏ ਫੇਰ?
बारह का सेट है सर पूरा ये।
ਸਾਡਾ ਬੰਦਾ ਗਿਣਨ ਲੱਗਿਆ ਹੁਣ, ਗਿਣ ਕੇ ਦੱਸੂ। ਬਿਲਕੁਲ ਲਾਗੇ ਹੀ ਮਾਰਕੀਟ ਆ ਇਹ, ਜਨਪਥ ਲਾਈਨ, ਜਨਪਥ ਲਾਈਨ ਆ ਲਿਖਿਆ ਸਾਹਮਣੇ ਵੀ ਐਫ ਐਸ। ਜਿਹੜਾ ਉੱਥੋਂ ਤੋਂ ਤਕਰੀਬਨ ਦਸ ਕੁ ਮਿੰਟ ਦਾ ਰਸਤਾ ਤੁਰ ਕੇ, ਘੱਟੋ ਘੱਟ ਬਹੁਤ ਮੈਂ ਕਿਹਾ ਦੋ ਢਾਈ ਕਿਲੋਮੀਟਰ ਚ ਹੋਣੀ ਕਹਿੰਦੇ ਮਾਰਕੀਟ ਇਹ। ਬਹੁਤ ਸਸਤਾ ਕੱਪੜਾ ਲੱਗਿਆ ਹੋਇਆ ਇੱਥੇ। ਤੇ ਦੇਖਦੇ ਇੱਥੇ ਰਾਜ ਪੁੱਛਦੇ ਵੀ ਕਿਆ ਸਸਤਾ ਜਾਂ ਮਹਿੰਗਾ, ਦੇਖਦੇ ਹੁਣ ਇੱਥੇ ਕਿਆ ਰੇਟ ਹੈ, ਫਿਰ ਆਪਾਂ ਕੰਪੇਅਰ ਕਰਦੇ ਹਾਂ ਪੰਜਾਬ ਨਾਲੋਂ ਤਾਂ ਇੱਥੇ। ਪਹਿਲਾਂ ਇੱਥੇ ਤੋਂ ਸ਼ੁਰੂਆਤ ਕਰੀਏ ਵੀ ਸ਼ਰਟ ਦਾ ਕਿਆ ਪ੍ਰਾਈਸ ਆ।
भैया के टहलने वाले इधर।
जे नया है यूज वाला है भाई? जे नया है बिल्कुल।
सब नया नया।
क्या प्राइस शर्ट का इसका?
वाइट वाले ढाई सौ, कलर तीन सौ, साढ़े तीन सौ।
ओए होए होए, वाइट वाली शर्ट भाई तीन सौ दी है। हैं?
साइज किसका चाहिए आपके लिए?
वाह भाई वाह।
वो आपको आएगा साइज, आपका साइज है।
हैं? इधर इतना सस्ता क्यों कपड़ा?
हैं?
इधर सस्ता क्यों इतना कपड़ा?
ये तो हमें पता नहीं है, मालिक जो आता है उसी रेट में बेचना है।
हैं? हमारे पंजाब में कम से पाँच या छः सौ की होगी शर्ट ये पंजाब में।
कहाँ पे? आप पंजाब के हो?
हम्म
कई पंजाबी तो आते हैं वहाँ सस्ती मिलती है। कई पंजाबी आते हैं सस्ती मिलती है, कहते पंजाब में।
उधर उधर लगा लो मार्केट आप पंजाब में, दुगना रेट मिल जाएगा इसका।
हैं? कई आते हैं पाजी, कई आते हैं सरदार जी, कहते हैं हमारे पंजाब में सस्ती मिलती है, आप पता रहो महंगी मिलती।
हाँ लेकर, हाँ हाँ इधर महंगी देते हैं, पंजाब में सस्ती मिलती है, झूठ बोलते हैं फिर।
क्या पता वो सही बोल रहे हो।
नहीं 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 नहीं, इधर सस्ता यार, तीन सौ की कौन देता शर्ट उधर यार। कपड़ा भी अच्छा है, ਘੜੀਆਂ ਵੀ ਪਈਆਂ ਨੇ। ਹੈਂ, ਇੱਧਰ ਢਾਈ ਸੌ ਆ ਗਈ, ਉਹੀ ਤਿੰਨ ਸੌ ਵਾਲੀ ਇੱਧਰ ਹੈ,
साढ़े तीन सौ, ढाई सौ,
ਸਾਢੇ ਤਿੰਨ ਸੌ, ਢਾਈ ਸੌ। ਜੁੱਤੀ ਵੀ ਆ ਗਈ ਆ। ਆ ਦੇਖੀਏ ਮਾੜੀ ਜੁੱਤੀ ਇੱਧਰ ਕਿਆ ਰੇਟ ਰੂਟ ਆ ਭਾਈ।
दो सौ,
ਦੋ ਸੌ ਜਿਹੜਾ ਮਰਜ਼ੀ ਮਾਲ।
फिर भी दो सौ, कोई सी भाव दो सौ रुपये, थ्री फिफ्टी, टू हंड्रेड।
ਦੋ ਸੌ, ਦੋ ਸੌ,
माल ऐसा है न जाने कैसा, न जाए पानी है पैसा। टू हंड्रेड, टू हंड्रेड।
ਹਾਂ
हाँ, घर वाले को भी लो, पड़ोस में भी लो, दो सौ में।
ਦੋ ਸੌ ਤਾਂ ਕੋਈ ਮਾਲ ਮਾੜਾ ਤਕੜਾ ਉਹ ਨਹੀਂ ਹੈਗਾ।
नया लो, बढ़िया लो, दो सौ में।
ਹੁਣ ਤਾਂ ਮਾਰਕੀਟ 'ਚ ਬੜੇ ਆ, ਕਹਿੰਦੇ ਬਹੁਤ ਵੱਡੀ ਆ, ਦੇਖਦੇ ਅੱਗੇ ਜਾ ਕੇ।
कहो तेन ले जाके कि अब छोड़ देखी। हाँ भाई
ਚੱਲੇ ਬਈ। ਇੱਥੇ ਨਾ ਕਹਿੰਦੇ ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ ਹੈਗੇ, ਤੇ ਕਹਿੰਦੇ ਬਚਾ ਕੇ ਉਹਲੇ ਚੋਰੀ ਛੁਪੇ ਬਣਾ ਲਈ ਮਾੜੀ ਮੋਟੀ ਜੇ ਬਣਾਉਣੀ ਹੋਈ। ਬੱਲੇ ਬੱਲੇ, ਬਹੁਤ ਲੰਬੀ ਉੱਧਰ ਤੱਕ ਨੂੰ। ਆਹ ਇੱਥੇ ਕਹਿੰਦੇ ਲੜਕੀਆਂ ਦਾ ਜ਼ਿਆਦਾ ਸਮਾਨ ਆ ਭਾਈ। ਜਿਹੜਾ ਮੇਰੇ ਨਾਲ ਮੁੰਡਾ ਭਾਈ ਉਹੀ ਦੱਸ ਰਿਹਾ।
की डिलीवरी
ਉਹ ਅਮਰੂਦ ਵਾਲਾ ਵੀ ਪਿਆ ਇੱਧਰ ਖੜਾ।
बैंक ऑफ बड़ौदा लिख दे, वहीं पे आएगा, यहाँ थोड़ी आएगा। शॉप नंबर उन्नीस पे तूने डाली सही।
ਮੈਂ ਸ਼ਗਨ ਵਾਲੇ ਲਿਫਾਫੇ ਲੱਤੇ ਆ, ਇਹ ਲੈ ਲਈਏ, ਇਹ ਕੰਮ ਆ ਜਾਣਗੇ ਆਪਣੇ, ਸਸਤੇ ਮਿਲ ਗਏ ਮੈਨੂੰ ਇਹ। ਬਾਕੀ ਬਾਈ ਬਹੁਤ ਸਸਤੀ ਮਾਰਕੀਟ ਹੈ, ਦੇਖਣ 'ਚ ਬਹੁਤ ਵਧੀਆ ਲੱਗੀ ਹੈ। ਹੁਣ ਇੱਥੇ ਐਂਡ ਹੋ ਗਿਆ, ਐਂਡ ਹੋ ਗਿਆ, ਇੱਧਰ ਐਂਡ ਹੋ ਗਿਆ ਜੀ, ਐਂਡ ਹੋ ਗਿਆ। ਬਹੁਤ ਲੰਬੀ ਸਸਤਾ ਲੱਗਿਆ, ਰੇਟ ਲਿਖ ਕੇ ਵੀ ਲਾਏ ਹੋਏ ਉਹਨਾਂ ਨੇ। ਆਇਨ ਵੀ ਗਾਹਕ ਦੇਖ ਕੇ ਅਲੱਗ ਰੇਟ ਬੋਲਦੇ ਆ, ਜੋ ਸਹੀ ਆ ਤਾਂ ਸਹੀ ਆ। ਆ ਜੁਐਲਰੀ ਜੀ ਵੀ ਹੈਗੀ ਇੱਥੇ, ਆਹ ਜੇ ਲੈਣੀ ਆ। ਮਫਲਰ ਆ ਗਿਆ ਇੱਥੇ, ਇਹ ਸਾਡੇ ਬੈਲਟਾਂ ਵੀ ਆ ਗਈਆਂ। ਲੈ ਇੱਕ ਪਰਫਿਊਮ ਵਾਲੀ ਦੁਕਾਨ 'ਚ ਆਇਆ ਮੈਂ। ਸਤਿ ਸ੍ਰੀ ਅਕਾਲ ਜੀ। ਕਿਹੜੇ ਕਿਹੜੇ ਪਰਫਿਊਮ ਆ ਜੀ ਆਪਣੇ, ਕੀ ਹਿਸਾਬ ਕਿਤਾਬ ਆ ਜੀ ਇਹਨਾਂ ਦਾ,
हाँ जी,
ਕਿੱਦਾਂ ਦੇ ਪਰਫਿਊਮ ਆ ਜੀ ਇਹ?
हाँ, ये है ना, इस तरीके की दस एम एल की शीशी भी आती है, बड़ी भी आती है, सबके प्राइस लिखे हैं।
ਅੱਛਾ, ਪ੍ਰਾਈਸ ਲਿਖੇ ਹੈ।
जैसे चार सौ रुपये का दस एम एल है, तीन सौ रुपये का दस एम एल है, दो सौ रुपये का दस एम एल है।
ਅੱਛਾ ਅੱਛਾ, ਹਾਂ ਹਾਂ ਹਾਂ,
कौन सा?
ये वाला कितने का है फाइनल बताओ।
फाइनली बता रहा हूँ, देखो ऊपर देखो क्या लिखा है यार, फाइनली बताते हैं।
ਸੌ ਰੁਪਏ ਫਿਕਸ ਰੇਟ। ਦੇਖਦਾ ਵਧੀਆ ਜਿਹੀ ਲਈਏ ਕੋਈ। ਮੈਂ ਫਿਰ ਆ ਗਿਆ ਵੀ ਵੀ ਐਫ ਐਸ, ਜਿੱਥੇ ਵੀਜ਼ੇ ਦੀਆਂ ਫਾਈਲਾਂ ਲੱਗਦੀਆਂ। ਤੇ ਇੱਥੋਂ ਹੁਣ ਚੱਲੀਏ ਆਪਾਂ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ। ਲਓ ਜੀ, ਮੈਂ ਪੁੱਜ ਗਿਆ। ਉੱਥੋਂ ਤੋਂ ਸਿਰਫ ਤਿੰਨ ਤੋਂ ਚਾਰ ਮਿੰਟ ਲੱਗੇ ਆ ਸ਼ਿਵਾਜੀ ਸਟੇਡੀਅਮ ਤੋਂ। ਤੇ ਹੁਣ ਆਪਾਂ ਐਂਟਰੀ ਕਰਦੇ। ਬਹੁਤ ਵੱਡਾ ਗੁਰਦੁਆਰਾ, ਛੋਟਾ ਨਹੀਂ ਹੈਗਾ। ਇੱਕ ਦਿਨ 'ਚ ਕਹਿੰਦੇ ਇੱਥੇ ਵੀਹ ਹਜ਼ਾਰ ਬੰਦਾ ਮੱਥਾ ਟੇਕ ਲੈਂਦਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਇੰਨੀ ਸੰਗਤ ਆਉਂਦੀ ਹੈ ਇੱਥੇ, ਪੰਜ ਤੋਂ ਛੇ ਹਜ਼ਾਰ ਤਾਂ ਮੈਂ ਕਹਿੰਦੀ ਜਿਹੜੀ ਬੀ ਐਸ ਐਫ ਦੇ ਆਉਂਦੀ ਸੰਗ ਵੀ ਆਪਣੇ ਪੇਪਰ ਜਮ੍ਹਾਂ ਕਰਾਉਣ ਆਉਂਦੇ ਆ, ਉਹੀ ਆ ਜਾਂਦੇ ਹੁਣ ਮੱਥਾ ਟੇਕਣ ਇੱਥੇ। ਥੱਲੇ ਪਾਰਕਿੰਗ ਵੀ ਹੈ ਗੱਡੀ ਖੜਾਉਣ ਵਾਸਤੇ। ਇਹ ਗੱਲ ਵਧੀਆ ਭਾਈ, ਆਪਣੇ ਇੱਥੇ ਗੱਡੀ ਖੜਾ ਸਕਦੇ ਆ ਕਿ ਪੰਜਾਬ ਤੋਂ ਆਏ ਗੁਰਦੁਆਰਾ ਸਾਹਿਬ 'ਚ ਗੱਡੀ ਖੜਾ ਸਕਦੇ ਆ। ਨਾਲੇ ਦਰਸ਼ਨ ਕਰੋ, ਨਾਲੇ ਆਪਣੀ ਫਾਈਲ ਲਾਓ ਤੇ ਨਾਲੇ ਭਾਈ ਸੇਵਾ ਕਰੋ। ਲੋ ਭਾਈ, ਵੀਰ ਜੀ ਹੁਣੀ ਮਿਲੇ ਭਾਈ, ਪੰਜਾਬ ਤੋਂ ਆਏ ਹੋਏ ਨੇ। ਲਿਆ ਭਾਈ, ਤੁਸੀਂ ਪਹਿਲੀ ਵਾਰ ਆਏ ਇੱਥੇ ਗੁਰਦੁਆਰਾ ਸਾਹਿਬ 'ਚ?
ਭਾਜੀ ਬਹੁਤ ਸਾਲ ਆਉਂਦੇ ਨੂੰ।
ਕਈ ਪਾਸੇ ਨੂੰ ਦਰਵਾਜ਼ੇ ਹੈਗੇ, ਉੱਧਰ ਤੇ ਵੀ ਆ ਆ ਸਕਦੇ ਆ, ਇੱਧਰ ਤੇ ਵੀ ਐਂਟਰੀ ਹੈਗੀ ਆ। ਜਿਹੜੀ ਸਾਈਡ ਤੇ ਆਇਆ ਮੈਂ, ਇਹ ਸਾਈਡ ਤੇ ਵੀ ਹੈਗੀ ਆ। ਤੇ ਗੁਰਦੁਆਰਾ ਸਾਹਿਬ ਇੱਧਰ ਤੋਂ ਦੇਖੀਏ ਇੱਧਰ ਨੂੰ, ਇੱਧਰ ਆ ਜੋੜਾ ਘਰ, ਅਸੀਂ ਜੋੜਾ ਜਮ੍ਹਾਂ ਕਰਾਉਣੇ ਬਾਅਦ ਚ। ਤੇ ਇੱਧਰ ਨੂੰ ਵੀ ਐਂਟਰੀ ਹੈਗੀ ਆ ਸਾਹਮਣੇ ਤੇ। ਆਹ ਲਿਫਟ ਵੀ ਲੱਗੀ ਹੋਈ ਥੱਲੇ, ਜ- ਜਿੱਥੇ ਪਾਰ ਕਾਰ ਪਾਰਕਿੰਗ ਨੂੰ ਥੱਲੇ ਲਿਫਟ ਲੱਗੀ ਹੋਈ ਇੱਧਰ, ਜੇ ਕਿਸੇ ਦੀ ਗੱਡੀ ਖੜਦੀ ਨਾ ਜਾ ਕੇ। ਤੇ ਹੁਣ ਚੱਲਦੇ ਹਾਂ ਆਪਾਂ ਅੰਦਰ ਦਰਬਾਰ ਸਾਹਿਬ ਦੇ ਅੰਦਰ। ਅੱਛਾ, ਕੈਨੇਡਾ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵੀਰ ਜੀ ਨਹੀਂ ਮਿਲੇ, ਵਾਈਫ ਉਹਨਾਂ ਦੀ।
ਤੁਹਾਡੀ ਵੀਡੀਓ ਤੋਂ ਬਾਅਦ ਹੀ ਦੇਖਿਆ ਸੀ।
ਸ਼ੁਕਰੀਆ, ਸ਼ੁਕਰੀਆ।
ਕੈਨੇਡਾ ਦੀ ਜਿਹੜੀ ਨੌਲੇਜ ਸੀ ਨਾ, ਉਹ ਸਾਨੂੰ ਤੁਹਾਡੇ ਰਾਹ ਮਿਲੀ ਸੀ ਕਿ ਜਿਵੇਂ ਉੱਧਰ ਜਾਓ, ਸ਼ਾਪਿੰਗ ਕਰੋ ਜਾਂ ਘੁੰਮਣ ਫਿਰਨ ਦਾ ਜਿਹੜਾ ਹੁੰਦਾ, ਉਹ ਅਸੀਂ ਬਹੁਤ ਦੇਖਿਆ ਮੈਂ।
ਹਾਂ, ਠੀਕ ਹੈ, ਠੀਕ ਹੈ, ਠੀਕ। ਹਾਂ ਹਾਂ ਹਾਂ, ਜੀ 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 ਜੀ। ਇੱਥੇ ਗਠੜੀ ਘਰ ਆ ਇੱਧਰ ਦਾ, ਜੇ ਕਿਸੇ ਨੇ ਬੈਗ ਬੂਗ ਜਮ੍ਹਾਂ ਕਰਾਉਣਾ ਇੱਥੇ, ਇਹ ਸਾਡਾ ਬੈਗ ਬੂਗ ਜਮ੍ਹਾਂ ਕਰਾਉਣਾ ਦਾ। ਤੇ ਉਹ ਦੂਸਰੀ ਸਾਈਡ ਆ ਇੱਧਰ ਜੋੜਾ ਘਰ, ਆਹ ਲਿਖਿਆ ਤਾਂ ਜੋੜਾ ਘਰ। ਹੁਣ ਕਰਦੇ ਮੇਨ ਦਰਬਾਰ ਸਾਹਿਬ ਦੇ ਦਰਸ਼ਨ। ਇੱਥੋਂ ਦਾ ਇਤਿਹਾਸ, ਸਾਡੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇੱਥੇ ਆਏ ਸੀ ਤੇ ਇੱਥੇ ਨਾ ਖੂਹ ਤੋਂ ਨਾ ਜਦੋਂ ਇੱਥੇ ਬਹੁਤ ਬਿਮਾਰੀ ਫੈਲ ਗਈ ਸੀ ਚੇਚਕ ਦੀ, ਹੈਜੇ ਦੀ, ਤੇ ਮਹਾਰਾਜ ਨੇ ਜਦੋਂ ਜੋ ਬਿਮਾਰ ਹੁੰਦਾ ਉਹਨਾਂ ਦਾ ਬਹੁਤ ਇੱਥੇ ਇਲਾਜ ਕੀਤਾ ਸੀ ਤੇ ਮਹਾਰਾਜ ਵੀ ਨੂੰ ਵੀ ਫਿਰ ਹੋ ਗਈ ਸੀ। ਤੇ ਇਹਨਾਂ ਕਿਹੜੀ ਜੈ ਜੈ ਸਿੰਘ ਦਾ ਮਹਿਲ ਹੁੰਦਾ ਸੀ ਤੇ ਜੈ ਸਿੰਘ ਦਾ ਮਹਿਲ ਫਿਰ ਬਾਅਦ ਚ ਉਹਨਾਂ ਨੇ ਮਹਾਰਾਜ ਨੂੰ ਬਹੁਤ ਸਮ- ਸਮਰਪਿਤ ਕਰਤਾ। ਜਿਹੜੇ ਖੂਹ ਤੋਂ ਉਹ ਪਾਣੀ ਦਿੰਦੇ ਹੁੰਦੇ ਸੀ, ਉਹ ਇਹ ਸਾਡਾ ਮੈਨੂੰ ਲੱਗਦਾ ਉਹ ਸਾਡਾ ਤਲਾਅ, ਤੇ ਇਹ ਸਾਡਾ ਉਹ ਤਲਾਅ। ਫਿਰ ਉਹ ਖੂਹ ਦੇ ਉੱਪਰ ਮਾ ਉਹਨਾਂ ਜੈ ਸਿੰਘ ਨੇ ਫਿਰ ਤਲਾਅ ਬਣਾਤਾ ਤੇ ਇਹ ਸਾਰਾ ਸਿੱਖਾਂ ਨੂੰ ਸਮਰਪਿਤ ਕਰਤਾ ਸੀ ਗੁਰਦੁਆਰਾ ਸਾਹਿਬ। ਫਿਰ ਇਹ ਜੋ ਆਪਣਾ ਮਹਿਲ ਸੀ ਤੇ ਅੱਜ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਆ, ਉਹ ਸਾਹਮਣੇ ਤਲਾਅ ਆ ਉਹ, ਜਿੱਥੇ ਇੱਕ ਖੂਹ ਹੁੰਦਾ ਸੀ, ਜਿੱਥੇ ਮਹਾਰਾਜ ਉਸ ਖੂਹ ਤੋਂ ਪਾਣੀ ਤੋਂ ਕੱਢ ਕੇ ਜੋ ਬਿਮਾਰ ਹੁੰਦੇ ਸੀ ਹੈਜੇ ਨਾਲ, ਚੇਚਕ, ਉਹਨਾਂ ਦਾ ਇਲਾਜ ਕਰਦੇ ਹੁੰਦੇ ਸੀ ਮਹਾਰਾਜ, ਸਾਡੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ। ਆਹ ਜੀ ਤਲਾਅ ਉਹ। ਲਓ ਜੀ, ਕਹਿੰਦੇ ਇੱਥੇ ਵੀਡੀਓਗ੍ਰਾਫੀ ਕਰਨਾ ਮਨਾ। ਚਲੋ ਭਾਈ, ਹੁਣ ਅਸੀਂ ਤਾਂ ਯੂਟਿਊਬਰ ਹਾਂ, ਅਸੀਂ ਤਾਂ ਭਾਈ ਹੁਣ ਫਿਰ ਮਾੜਾ ਜਿਹਾ ਸਭ ਨੂੰ ਦਿਖਾਉਣੇ ਹੀ ਹੁੰਦੇ ਆ ਚੀਜ਼ਾਂ ਇੱਥੇ ਦੀਆਂ। ਕੱਲ੍ਹ ਅਸੀਂ ਸ਼ਾਮ ਨੂੰ ਮੈਂ ਤੇ ਬੰਤ ਬਾਈ ਇਕੱਠੇ ਬੈਠੇ ਤੇ ਤੇ ਉਹ ਕਹਿ ਰਿਹਾ ਸੀ, ਅਸੀਂ ਮੈਂ ਕਿਹਾ ਮੈਂ ਕੱਲ੍ਹ ਨੂੰ ਮੈਂ ਗੁਰਦੁਆਰਾ ਬੰਗਲਾ ਸਾਹਿਬ ਜਾਣਾ। ਮੈਂ ਕਹਿੰਦਾ ਮੇਰੇ ਨਾਲ ਦਿੱਲੀ ਦੇ ਦੋਨੇ ਗੁਰਦੁਆਰੇ ਰਹਿੰਦੇ, ਬੰਗਲਾ ਸਾਹਿਬ ਤੇ ਸ਼ੀਸ਼ਗੰਜ ਸਾਹਿਬ। ਕਹਿੰਦਾ ਇਹਨਾਂ ਦੋਨੇ ਗੁਰਦੁਆਰੇ ਕਦੇ ਦਰਸ਼ਨ ਕਰਕੇ ਆਉਣੇ ਆ। ਮੈਂ ਕਿਹਾ ਮੈਂ ਤਾਂ ਭਾਈ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦਾ ਕਈ ਵਾਰ ਦਰਸ਼ਨ ਕਰ ਲਏ, ਪਰ ਅੱਜ ਪਹਿਲੀ ਵਾਰ ਇਸ ਗੁਰਦੁਆਰਾ ਸਾਹਿਬ 'ਚ ਆਇਆ ਬੰਗਲਾ ਸਾਹਿਬ ਦੇ ਵਿੱਚ। ਤੇ ਮਹਾਰਾਜ ਨੇ ਖੁੱਲ੍ਹਾ ਟਾਈਮ ਦਿੱਤਾ ਦਰਸ਼ਨ ਕਰਨ ਨੂੰ ਅੱਜ ਮੈਨੂੰ, ਕੋਈ ਨੱਠੋ ਭੱਜੋ ਨਹੀਂ ਹੈਗੀ। ਤੇ ਹੁਣ ਐਨ ਮੈਂ ਸਰੋਵਰ ਦੇ ਕੋਲ ਪੁੱਜ ਗਿਆ। ਕਿੰਨੀਆਂ ਮੱਛੀਆਂ ਘੁੰਮਦੀਆਂ ਵਿੱਚ।
ਬੜੀ ਵਧੀਆ ਬੜੀ
ਇਸ ਸਾਈਡ ਗੁਰਦੁਆਰਾ ਸਾਹਿਬ।
ਹੁਣ ਕਰਦੇ ਜੀ ਦਰਸ਼ਨ ਅੰਦਰ ਦਰਬਾਰ ਸਾਹਿਬ ਦੇ। ਉਹ ਸਾਡੇ ਦੇ ਪ੍ਰਸ਼ਾਦ ਮਿਲਦਾ ਤੇ ਆਪਾਂ ਚੱਲਦੇ ਅੰਦਰ ਦਰਬਾਰ ਸਾਹਿਬ। ਇਹ ਵਾਪਸੀ ਛਕਦੇ ਹਾਂ ਜਲ ਇੱਥੋਂ। ਤੇ ਹੁਣ ਦਰਬਾਰ ਸਾਹਿਬ ਚੱਲਦੇ ਪਹਿਲਾਂ ਤਾਂ ਅੰਦਰ। ਦਿੱਲੀ ਵਾਲੇ ਭਾਜੀ ਮਿਲੇ ਤੁਸੀਂ, ਹੋਰ ਕੌਣ ਜੀ ਜਿਹੜੇ ਏਅਰਪੋਰਟ ਦੇ ਕੋਲ ਰਹਿੰਦੇ ਆ? ਤੇ ਹਸਪੀਟਲ ਹੈ ਜੀ ਇੱਥੇ। ਲਓ ਭਾਜੀ, ਦਿੱਲੀ ਵਾਲੇ ਭਾਜੀ ਨੇ ਬੜੀ ਵਧੀਆ ਚੀਜ਼ ਦਿਖਾਈ ਇੱਥੇ ਆਹ ਗੁਰਦੁਆਰਾ ਸਾਹਿਬ ਦੇ ਵਿੱਚ। ਬਸ ਕੋਈ ਗੱਲ ਨਹੀਂ, ਨਾ ਨਾ ਕੋਈ ਗੱਲ ਨਹੀਂ। ਤੇ ਇੱਥੇ ਨਾ ਜਿਹੜਾ ਗਰੀਬਾਂ ਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾਂਦਾ ਇੱਥੇ। ਤੇ ਜਿਹੜੀ ਐਮ ਆਰ ਆਈ ਹੁੰਦੀ ਆ ਉਹ ਪੰਜਾਹ ਰੁਪਏ ਦੀ ਹੈ ਭਾਜੀ, ਪੰਜਾਹ ਰੁਪਏ ਦੀ ਮਸ਼ੀਨ ਹੈ।
ਹਾਂਜੀ, ਪੰਜਾਹ ਰੁਪਏ ਜੀ।
ਡਾਇਲਸ ਫ੍ਰੀ ਹੈ ਬਿਲਕੁਲ, ਜਿਹੜੇ ਡਾਇਲਸ ਵਾਲੀਆਂ ਮਸ਼ੀਨਾਂ ਲੱਗੀਆਂ ਇੱਥੇ ਤੇ ਫ੍ਰੀ ਲੱਗਿਆ ਹੋਇਆ। ਹੋਰ ਭਾਜੀ ਇੱਥੇ ਲੱਗੀ ਨੇ ਮਸ਼ੀਨਾਂ ਜੀ, ਆ ਸੀਟੀ ਸਕੈਨ ਲੱਗੀ ਹੋਈ, ਐਮ ਆਰ ਆਈ ਲੱਗੀ ਹੋਈ ਆ, ਸਿਰਫ ਪੰਜਾਹ ਰੁਪਏ ਫੀਸ ਆ ਇੱਥੇ। ਵੀ ਜੇ ਕਿਸੇ ਨੇ ਆ ਕੇ ਭਾਈ ਕਰਾਉਣੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਆਪਣਾ ਟਾਈਮ ਲਓ ਤੇ ਠੀਕ, ਨਾਲੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਆਹ ਸਾਰਾ ਲਿਖਿਆ ਇੱਥੇ ਬਾਇਓ ਡਾਟਾ, ਉਹ ਥੱਲੇ ਲਿਖਿਆ M R I C T scan policy clinic, poly clinic, poly. ਜੋੜੇ ਲੈ ਲਈ ਜੀ ਥੱਲੋਂ ਆਪਣੇ। ਹੁਣ ਅਸੀਂ ਆ ਗਏ ਜੀ ਕਾਰ ਪਾਰਕਿੰਗ 'ਚ। ਕਾਫੀ ਗੱਡੀ ਖੜ ਜਾਂਦੀ ਹੋਣੀ ਮੈਂ ਕਿਹਾ ਜੀ ਇੱਥੇ।
ਆ ਸਾਰੀ ਭਰੀ ਪਈ ਆ, ਥੱਲੇ ਉਹਦੇ ਥੱਲੇ।
ਇਹਦੇ ਥੱਲੇ ਵੀ ਹੈਗੀ ਆ ਇੱਕ। ਇਹ ਤਾਂ ਇਸ ਤਰ੍ਹਾਂ ਦੀ ਪਾਰਕਿੰਗ ਲੱਗੀ ਜਿੱਦਾਂ ਮਾਲ 'ਚ ਪਾਰਕਿੰਗ ਹੁੰਦੀ ਆ।
ਥੱਲੇ ਵੀ ਆ ਹੋਰ।
ਹਾਂ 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 ਹਾਂ। ਲਓ ਭਾਜੀ ਨੇ ਗੱਡੀ ਵੀ ਸਫਾਰੀ ਸਫਾਰੀ ਗੱਡੀ ਰੱਖੀ ਹੈ ਜੀ ਫਿਰ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਹਾਂ ਹਾਂ
ਮੈਂ ਕਿਹਾ ਹੇਮਕੁੰਟ ਸਾਹਿਬ ਗਿਆ, ਮੈਂ ਕਿਹਾ ਉਹ ਤਾਂ ਹਜੂਰ ਸਾਹਿਬ ਨਹੀਂ ਗਿਆ?
ਨਾ ਹਜ਼ੂਰ ਸਾਹਿਬ।
ਕਹਿੰਦਾ ਹਾਂ ਹਾਂ, ਹਜੂਰ ਸਾਹਿਬ ਗਿਆ।
ਹਾਂ, ਵੈਸੇ ਐਂ ਤਾਂ ਦਿੱਲੀ ਵੀ ਕਾਫੀ ਹਰਿਆ ਭਰਿਆ, ਐਂ ਤਾਂ ਨਹੀਂ ਹੈ।
ਦਿੱਲੀ ਇੱਥੇ ਸਾਰੇ ਹਰਿਆਲੀ ਆ, ਇਹ ਇਹ ਵੀਆਈਪੀ ਏਰੀਆ ਸਾਰਾ।
ਅੱਛਾ, ਵੀ ਆਈ ਪੀ ਇੱਧਰ ਵੈਸੇ ਹੋਣੀ ਜ਼ਿਆਦਾ ਫਿਰ ਇੱਧਰੋਂ।
ਨਾ ਨਾ, ਇੱਧਰ ਨਹੀਂ ਹੈ, ਵੈਸੇ ਉੱਧਰ ਆ।
ਅੱਛਾ
ਸ਼ੰਗਰੀਲਾ ਹੋਟਲ ਆ ਗਿਆ, ਇਹ ਵੀ ਹੋਟਲ ਹੀ ਆ ਨਾਲ।
ਅੱਛਾ।
ਇੱਥੇ ਹੀ ਮੇਰੇ ਖਿਆਲ।
ਸਾਹਮਣੇ ਆ ਗਿਆ ਜੀ ਰਾਸ਼ਟਰੀ ਭਵਨ। ਇਹ ਪੁਰਾਣਾ ਨਵਾਂ ਇਹਦੇ ਪਿੱਛੇ ਬਣਿਆ ਹੈ ਜੀ, ਇੱਧਰ ਬਣਿਆ ਕਿੱਧਰ ਬਣਿਆ ਉਹ? National Gallery of Modern A R T. ਇੱਥੇ ਫੈਸਲੇ ਹੁੰਦੇ ਭਾਈ, ਬਜਟ ਇੱਥੇ ਆਪਣਾ ਹੋਇਆ, ਇੱਥੇ ਮੰਤਰੀ ਸ਼ੰਤਰੀ ਆਉਂਦੇ ਫਿਰ ਸਾਰੇ ਆਪਣੇ।
ਇੰਡੀਆ ਗੇਟ ਦਿਖਾਓ ਭਾਜੀ ਇਹਨੇ।
ਉਹ ਇੰਡੀਆ ਗੇਟ ਦਿਖਾਈਏ ਜੀ।
ਇੰਡੀਆ ਰਾਸ਼ਟਰਪਤੀ ਭਵਨ ਇਹ ਨਹੀਂ ਹੈ, ਉਹ ਵੀ ਦਿਖਾ।
ਲਓ ਜੀ, ਸਾਹਮਣੇ ਆ ਗਿਆ ਜੀ ਇੰਡੀਆ ਗੇਟ। ਤੇ ਆਹ ਦਿਖਦਾ ਜੀ ਇੱਧਰ, ਉਹ ਸਾਹਮਣੇ ਇੰਡੀਆ ਗੇਟ ਆ। ਬਹੁਤ ਲੰਬਾ ਇੱਧਰ ਨੂੰ ਉਹ ਆ ਸਾਹਮਣੇ ਹੈ ਜੀ ਰਾਸ਼ਟਰੀ ਭਵਨ।
ਉਹ ਹੈ। ਹਾਂਜੀ,
ਮੈਂ ਤੇ ਪਹਿਲਾਂ ਗਲਤ ਗਿਆ ਹੋ ਗਿਆ। ਬਹੁਤ ਸੋਹਣਾ ਆ, ਸੁੰਦਰਮ ਸੁੰਦਰਮ। ਸਾਡੇ ਮਾਨਯੋਗ ਮੰਤਰੀ ਜੀ, ਪ੍ਰਧਾਨ ਮੰਤਰੀ ਜੀ ਸ਼੍ਰੀ ਸ਼੍ਰੀ ਨਰਿੰਦਰ ਮੋਦੀ ਜੀ। ਇਹ ਸਾਈਡ ਤੋਂ ਦਿਖਦਾ ਹੁਣ ਥੋੜਾ ਜਿਹਾ ਨਾ ਕਲੀਅਰ।
ਉਹ ਕਿਹੜੀ ਜਗ੍ਹਾ ਵਾਲੀਆ ਸਾਹਿਬ?
ਲਓ ਜੀ, ਆ ਗਿਆ ਸੈਨਾ ਭਵਨ। ਏਰੀਆ ਬੜਾ ਸ਼ਾਨਦਾਰ ਲੱਗਿਆ ਮੈਨੂੰ ਇਹ। ਲਓ ਜੀ, ਮੋਦੀ ਜੀ ਖੜੇ ਨੇ ਇੱਧਰ। ਆ ਜੀ ਰਾਸ਼ਟਰੀ ਭਵਨ ਇੱਥੇ ਦੇਖਦਾ, ਰਾਜਪਤ ਭਵਨ। ਇੱਧਰ ਜਾਣ ਨਹੀਂ ਦਿੰਦੇ, ਐਂਟਰੀ ਨਹੀਂ ਹੈਗੀ ਇੱਥੇ। ਉਹ ਸਾਹਮਣੇ ਦਿਖਦਾ ਇੱਥੇ। ਆ ਵੈਸੇ ਤਾਂ ਸਾਰਾ ਭਾਈ ਦੇਖ ਰਿਹਾ, ਜਿੱਥੇ ਮੰਤਰੀ ਸ਼ੰਤਰੀ ਸਾਰੇ ਬੈਠਦੇ ਉੱਠਦੇ, ਜਿੱਥੇ ਤੇ ਸਾਰਾ ਇੰਡੀਆ ਨੂੰ ਕਮਾਂਡ ਸਾਂਭੀ ਜਾਂਦੀ ਆ ਵੀ ਕਿਆ ਕੁਛ ਹੋਣਾ ਇੰਡੀਆ 'ਚ, ਬਜਟ ਪਾਸ ਹੁੰਦੇ ਆ, ਕਿਹੜਾ ਸਤਰ ਕਿਆ ਕਹਿੰਦੇ ਹੁੰਦੇ ਆ, ਮੌਨ ਮੌਨਸੂਨ ਸਤਰ ਚੱਲਣਾ ਹੁਣ ਮੈਂਟਰ।
ਮਾਨਸੂਨ ਸਤਰ ਆ ਇੱਧਰ ਆ ਗਿਆ ਨਵਾਂ ਜਿਹੜਾ ਬਣਾਇਆ, ਬੰਦ ਹੀ ਕਰਤਾ ਰੋਡ ਇਹ।
ਅੱਛਾ, ਰੋੜੇ ਬੰਦ ਕਰਤਾ।
ਆਹ ਬਣਾਇਆ ਨਵਾਂ।
ਆਹ ਬਣ ਰਿਹਾ ਨਵਾਂ ਹੈ ਜੀ।
ਹਾਂ ਹਾਂ, ਆ ਦੇ ਨਾ ਸਾਰਾ ਸਫੜਾ ਇਹ ਬੰਦ ਕਰਤਾ ਸਾਰਾ।
ਅੱਛਾ ਅੱਛਾ, ਇਹ ਸਾਰਾ ਬੰਦ ਕਰਤਾ ਇੱਥੇ। ਅੱਛਾ, ਆਹ ਬਣਾਇਆ ਨਵਾਂ।
ਆਹ ਆਹ ਬਣਾਇਆ ਨਵਾਂ।
ਹਾਂ ਹਾਂ ਹਾਂ।
ਆ ਪਹਿਲਾਂ ਰੋਡ ਖੁੱਲਦਾ ਹੁੰਦਾ ਸੀਗਾ ਇਹ।
ਅੱਛਾ, ਆਹ ਰਿਜ਼ਰਵ ਬੈਂਕ ਆ ਗਿਆ ਇੱਥੇ। ਆਪਣੀ ਕਰੰਸੀ ਪਈ ਸਾਰੀ ਇੱਥੇ ਹੈ, ਕਰੰਸੀ ਦਾ ਲੇਖਾ ਜੋਖਾ, ਰਿਜ਼ਰਵ ਬੈਂਕ।
ਹੂੰ
ਆ ਜੀ ਗੁਰਦੁਆਰਾ ਸਾਹਿਬ ਰਕਾਬਗੰਜ,
ਇਹ ਦਿੱਲੀ ਕਮੇਟੀ ਦਾ ਦਫ਼ਤਰ ਆ।
ਇਹ ਦਿੱਲੀ ਕਮੇਟੀ ਦੇ ਦਫ਼ਤਰ ਹੈ ਜੀ। ਲਓ ਜੀ, ਹੁਣ ਆ ਗਏ ਭਾਜੀ ਦੇ ਆਫਿਸ 'ਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਭਾਜੀ ਨੇ ਡੋਕਲਾ ਮੰਗਾ ਲਿਆ ਤੇ ਇੱਕ ਹਾਸੋਹੀਣੀ ਗੱਲ ਦੱਸ ਦਿੰਦੇ, ਚਮਚਿਆਂ ਦਾ ਟੋਕਰਾ ਹੀ ਦੇ ਦਿੱਤਾ ਸਾਨੂੰ।
ਹਾਂ, ਅੱਛਾ ਟੋਕਰਾ।
ਲੈ, ਇਹ ਮੇਰੇ ਕਰਕੇ ਤਾਂ ਨਹੀਂ ਮੰਗਾ ਲਏ ਵੀ ਇੱਕ ਨਾਲ ਇੱਕ ਪੁਰਖਾ ਕੇ ਸੁੱਟ ਦੇਣਾ, ਵੀ ਇੱਕ ਇੱਕ ਵਾਰ ਖਾਣਾ ਬਾਕੀ ਸੁੱਟ ਦੇਣਾ।
ਹਾਂ, ਬਸ ਇੱਕ ਵਾਰੀ ਖਾਣਾ। ਹੂੰ।
ਇਹ ਵੀ ਗੁੱਡੂ ਦੀ ਉੱਥੇ ਜਾਣ ਪਛਾਣ ਹੈ ਨਾ। ਹਾਂ।
ਅੱਛਾ ਜੀ, ਡੋਕਲਾ। ਅੱਛਾ, ਇਹ ਮੈਂ ਉੱਥੇ ਖਾਧਾ ਸੀ, ਉਹਨੇ ਖਿਲਾਇਆ ਸੀ ਮੁੰਡੇ ਨੇ।
ਹੂੰ।
ਹਾਂ, ਕਿੱਥੇ ਭਲਾ? ਹਜੂਰ ਸਾਹਿਬ ਖਾਧਾ ਸੀ ਜੀ ਇਹ।
ਅੱਛਾ।
ਹਾਂਜੀ ਹਾਂਜੀ। ਲਓ ਜੀ, ਭਾਜੀ ਦਾ ਡੋਕਲਾ ਬੜਾ ਸਵਾਦ ਸੀ। ਤੇ ਵੀ ਕਹਿੰਦੇ ਭਾਜੀ ਤੁਸੀਂ ਖਿਲਾਇਆ ਜਿਹੜਾ ਮੈਨੂੰ, ਅਹ, ਇੱਕ ਡੋਕਲਾ ਤੇ ਦੂਜਾ ਖੰਡ ਵੀ ਸੀ।
ਭਾਜੀ ਦਾ ਨਹੀਂ, ਬੀਕਾਨੇਰ ਦਾ। ਖੰਡ ਵੀ।
ਹਾਂ, ਤੇ ਭਾਜੀ ਕਹਿੰਦੇ ਬਸ ਤੂੰ ਦਸ ਜਾਂ ਪੰਦਰਾਂ ਮਿੰਟ ਚ ਹਾਜ਼ਮ ਹੋ ਜਾਣਾ ਇਹ।
ਹੂੰ।
ਇੱਧਰ ਏਅਰਪੋਰਟ ਪਹੁੰਚਦੀ ਪਹੁੰਚਦੀ ਹਾਜ਼ਮ। ਉਹ ਅੱਜ ਤਾਂ ਸਵੇਰ ਦੇ ਲੱਗਿਆ ਖਾਣ, ਪਹਿਲਾਂ ਏਅਰਪੋਰਟ ਪਰ, ਫਿਰ ਮੁੰਡਾ ਉਹਨੇ ਖਿਲਾਤੀ, ਤੇ ਹੁਣ ਤੁਸੀਂ, ਹੁਣ ਹਾਲੇ ਦੋ ਰੁਪਏ ਦੀ ਰੋਟੀ ਖਾਣੀ ਜਾ ਕੇ ਫਿਰ। ਹਾਂ, ਜਦ ਤੱਕ ਹਾਜ਼ਮ ਆ ਜਾਣਾ, ਮੈਂ ਤਾਂ ਹੀ ਘੱਟ ਖਾਧੀ ਹੈ। ਤੇ ਸ਼ੁਕਰੀਆ ਭਾਜੀ ਬਹੁਤ ਬਹੁਤ। ਤੇ ਹੁਣ ਫੇਰ ਕਦੇ ਆਵਾਂਗੇ ਤੇ ਫੇਰ ਮਿਲ ਕੇ ਜਾਵਾਂਗੇ ਜੀ। ਹੁਣ ਤੁਸੀਂ ਆਇਓ ਭਾਜੀ।
ਲੈ ਅਸੀਂ ਤਾਂ ਆਇਆ ਵੀ ਤੁਸੀਂ ਮਿਲਦੇ ਨਹੀਂ, ਅਸੀਂ ਜਾਂਦੇ ਆ ਤਾਂ ਤੁਸੀਂ ਮਿਲਦੇ ਨਹੀਂ।
ਭਾਜੀ ਭਾਜੀ ਆਏ ਤੇ ਪਰ ਮੈਂ ਉੱਥੇ ਹੈ ਨਹੀਂ, ਮੈਂ ਉੱਥੇ ਗਿਆ ਹੋਇਆ ਸੀ, ਹਜੂਰ ਸਾਹਿਬ ਗਿਆ ਹੋਇਆ ਤਾਂ।
ਹਾਂ, ਫਿਰ ਨੇਤਰ ਉਹਨਾਂ ਨੂੰ ਮਿਲੇ, ਨੇਤਰ ਉਹਨਾਂ ਨੇ ਚੰਗੀ ਸੇਵਾ ਕੀਤੀ।
ਸ਼ੁਕਰੀਆ ਭਾਜੀ ਬਹੁਤ। ਹਾਂ ਹਾਂ, ਸਾਡਾ ਸਾਰਾ ਪਿੰਡ ਸੇਵਾ ਕਰਨ ਵਾਲਾ ਜੀ, ਸਾਰੇ ਬੰਦੇ ਘੈਂਟ ਹੈ ਜੀ।
ਹਾਂ, ਹਾਂ। ਮੈਂ ਤੁਹਾਡੇ ਸਾਰੇ ਪਿੰਡ ਨੂੰ ਜਾਣਦੇ ਆ, ਇੰਨਾ ਮੈਂ ਆਪਣੇ ਪਿੰਡ ਦੇ ਨੂੰ ਨਹੀਂ ਜਾਣਦਾ ਜਿੰਨਾ ਤੁਹਾਡੇ ਪਿੰਡ ਦੇ।
ਹਾਂ, ਜਿੰਨਾ ਭਾਜੀ ਕਹਿੰਦੇ ਮੈਂ ਤੁਹਾਡੇ ਪਿੰਡ ਵਾਲਿਆਂ ਨੂੰ ਜਾਣਦਾ ਮੈਂ।
ਮੈਂ ਆਪਣੇ ਪਿੰਡ ਨੂੰ ਨਹੀਂ ਜਾਣਦਾ।
ਨਹੀਂ ਵੈਸੇ ਹੈ ਸਾਰਿਆਂ ਦਾ ਆਪਸ ਵਿੱਚ ਪ੍ਰੇਮ ਬਹੁਤ ਹੈ, ਇੱਕ ਦੂਜੇ ਨੂੰ ਮਿਲਣਸਾਰ ਹੈ, ਇੱਕ ਦੂਜੇ ਨੂੰ ਮਿਲਦੇ ਸਾਰੇ ਜਿਹੜੇ ਇੱਕ ਦੂਜੇ ਦੇ ਕੰਮ ਵੀ ਆਉਂਦੇ ਆ, ਚੰਗੇ ਲੱਗਦਾ ਸਾਰੇ ਨੂੰ।
ਹਾਂ। ਮੈਂ ਕਿਹਾ ਸਰਬਜੀਤ ਬੈਠਾ ਤੇਰੇ ਮੁੰਡੇ ਨਾਲ ਜਾਂਦਾ ਸੀਗਾ ਮਹਾ ਬੈਕ ਨਾਲ, ਤੇ ਪਿੱਛੇ ਮੈਂ ਕਿਹਾ ਤੇਰੀ ਵਾਈਫ ਵੀ ਬੈਠੀ ਸੀ ਸ਼ਾਇਦ ਜਾਂ ਕੁਛ, ਮੇਰੇ ਖਿਆਲ ਕਦੇ ਜੀਪ ਦੇ ਜਿੱਥੋਂ ਚੱਲੇ ਸੀਗੇ ਖਾ ਕੇ।
ਹਾਂ ਹਾਂ। ਅੱਛਾ, ਇਹ ਕਿਤੇ ਚੱਲੇ? ਹਾਂ ਚਲੋ, ਮੇਰੇ ਉੱਥੇ ਗਏ ਹੋਣੇ ਆ, ਸਹੁਰੇ ਜਾਣਾ ਤਾਂ ਮੇਰੇ ਖਿਆਲ ਉਹਨਾਂ ਨੇ। ਹਾਂ ਹਾਂ ਹਾਂ।
ਅੱਛਾ।
ਤੇ ਧੰਨਵਾਦ ਭਾਜੀ, ਤੇ ਵੀਡੀਓ ਦੇਖਣ ਵਾਸਤੇ ਵੀ ਭਾਜੀ ਦਾ ਵੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਹ ਸੀ ਆਪਣੀ ਦਿੱਲੀ ਦੀ ਗੇੜੀ।